ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਨੂੰ ਸੈਰ ਕਰਵਾਉਂਦੇ ਆਪਣੇ ਪਿੰਡ ਯਾਨੀ ਕਿ ਪੱਤੀ ਤਲਵੰਡੀ ਰਾਮਾ ਤੇ ਕਠਿਆਲਾ ਦੀ। ਇਹ ਅੱਜ ਸਾਡੇ ਪਿੰਡ ਦੀ ਮੇਨ ਐਂਟਰੀ, ਤੇ ਐਂਟਰੀ ਤੋਂ ਹੀ ਤੁਹਾਨੂੰ ਲੱਗੇਗਾ ਕਿ ਜਿਵੇਂ ਕਿਸੇ ਕਸਬੇ ਜਾਂ ਟਾਊਨ ਦੇ ਵਿੱਚ ਤੁਹਾਡੀ ਐਂਟਰੀ ਹੋ ਗਈ ਹੋਵੇ। ਪੱਕੀਆਂ ਸੜਕਾਂ ਅਤੇ ਕਿਨਾਰੇ ਵੀ ਪੱਕੇ ਨੇ, ਇੰਟਰਲੋਕ ਟਾਈਲਾਂ ਲੱਗੀਆਂ ਹੋਈਆਂ, ਉਸ ਤੋਂ ਇਲਾਵਾ ਟ੍ਰੈਫਿਕ ਨਿਯਮਾਂ ਵਾਲੇ ਸ਼ੀਸ਼ੇ। ਤੇ ਇਹ ਹੈ ਸਾਡੇ ਪਿੰਡ ਦੇ ਇਤਿਹਾਸ ਨੂੰ ਦਰਸਾਉਂਦਾ ਹੋਇਆ ਬੋਰਡ। ਗੁਰੂ ਨਾਨਕ ਦੇਵ ਜੀ ਇੱਥੇ ਸਾਡੇ ਪਿੰਡ ਵਿੱਚ ਚਰਨ ਪਾਏ ਨੇ ਉਹਨਾਂ ਦੇ ਉਹ। ਤੇ ਇਹ ਹੈ ਸਾਡੇ ਪਿੰਡ ਦੇ ਵਿੱਚ ਜਿਹੜਾ ਮੇਨ ਗੇਟ ਤੇ ਲੱਗਿਆ ਹੋਇਆ ਨੀਂਹ ਪੱਥਰ, ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਸਿਰਫ ਵਿਖਾਉਣ ਦਾ ਸਾਡਾ ਇੰਨਾ ਮਕਸਦ ਹੈ ਕਿ ਸਾਡੇ ਪਿੰਡ ਦੇ ਵਿੱਚ ਜਿਹੜੇ ਵਿਕਾਸ ਦੇ ਕਾਰਜ ਹੋਏ ਨੇ। ਮੇਰਾ ਪਿੰਡ ਕਿਸੇ ਵੀ ਪਿੰਡ ਦੇ ਨਾਲੋਂ ਪਿੱਛੇ ਨਹੀਂ ਆ। ਇਹ ਤੁਸੀਂ ਇਹ ਵੀ ਦੇਖ ਸਕਦੇ ਹੋ ਕਿਵੇਂ ਬਹੁਤ ਵਧੀਆ ਸੜਕਾਂ ਨੇ, ਬਹੁਤ ਵਧੀਆ ਲੋਕਾਂ ਦੇ ਘਰ ਨੇ, ਤੇ ਸੱਜੇ ਬੰਨੇ ਜਿਹੜਾ ਵਾ ਗੋਭੀ ਦੀ ਖੇਤੀ ਕੀਤੀ ਹੋਈ ਆ। ਤੇ ਇਹ ਨੇ ਸਾਡੇ ਪਿੰਡ ਦੇ ਘਰ। ਬਹੁਤ ਵਧੀਆ ਦੇਖ ਕੇ ਲੱਗਦਾ ਕਿ ਹਾਂ ਕਿਸੇ ਮਤਲਬ ਅੱਛੀ ਜਗ੍ਹਾ 'ਤੇ ਆਪਾਂ ਰਹਿੰਦੇ ਹਾਂ। ਲੋਕਾਂ ਨੇ ਖੁਦ ਵੀ ਆਪਣੇ ਜਿਹੜੇ ਪਿੰਡ ਦੇ ਰਹਿਣ ਵਾਲੇ ਨੇ, ਬਹੁਤ ਵਧੀਆ ਇਹਨਾਂ ਦੇ ਨੇਚਰ ਨੇ ਤੇ ਸੜਕਾਂ ਵਧੀਆ, ਬਿਜਲੀ ਦੀ ਸਪਲਾਈ, ਇਹ ਸਟਰੀਟ ਲਾਈਟਾਂ ਤੁਸੀਂ ਦੇਖ ਰਹੇ ਹੋ। ਪਿੰਡ ਦੇ ਬਜ਼ੁਰਗਾਂ ਦੇ ਬੈਠਣ ਵਾਸਤੇ ਇਹ ਜਿਹੜੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ, ਇਹ ਪਿੰਡ ਦੇ ਸਾਡੇ ਨੌਜਵਾਨ। ਤੇ ਇਹ ਨੇ ਸਾਡੇ ਪਿੰਡ ਦੇ ਘਰ ਸਾਰੇ। ਤੁਸੀਂ ਜਿੱਧਰ ਮਰਜ਼ੀ ਚਲੇ ਜਾਓ ਪਿੰਡ ਦੇ ਵਿੱਚ, ਤੁਹਾਨੂੰ ਪੱਕੀਆਂ ਸੜਕਾਂ ਤੇ ਪੱਕੀਆਂ ਗਲੀਆਂ ਜਿਹੜੀਆਂ ਜ਼ਰੂਰ ਮਿਲਣਗੀਆਂ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਸਟਰੀਟ ਲਾਈਟਾਂ ਨੇ ਵੀ ਸਾਡੀ ਪੰਜਾਬ ਸਰਕਾਰ ਵੱਲੋਂ ਲਗਾਈਆਂ ਗਈਆਂ ਨੇ। ਤੇ ਪਿੰਡ ਦੇ ਅੰਦਰੂਨੀ ਜਿਹੜੀਆਂ ਆਮ ਤੌਰ 'ਤੇ ਕਿਹਾ ਜਾਂਦਾ ਕਿ ਬਾਹਰ ਬਾਹਰ ਵਾਲੀਆਂ ਗਲੀਆਂ ਪੱਕੀਆਂ ਤੇ ਅੰਦਰ ਦੀਆਂ ਕੱਚੀਆਂ, ਨਹੀਂ, ਸਾਡੇ ਪਿੰਡ ਵਿੱਚ ਜਿਹੜੀਆਂ ਪੱ ਅੰਦਰ ਵਾਲੀਆਂ ਗਲੀਆਂ ਨਾਲੀਆਂ ਵੀ ਬਿਲਕੁਲ ਪੱਕੀਆਂ ਨੇ। ਤੇ ਮੈਂ ਇਹੀ ਕਹਿਣਾ ਕਿ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਪਿੰਡ ਇਸ ਲੈਵਲ 'ਤੇ ਪਹੁੰਚਿਆ ਵਾ। ਸਾਰੇ ਪਿੰਡ ਦਾ ਸਹਿਯੋਗ ਹੈ ਕਿ ਪਿੰਡ ਸਾਡਾ ਇੰਨੀ ਇੱਥੋਂ ਤੱਕ ਪਹੁੰਚ ਗਿਆ ਹੈ। ਤੇ ਦੋ ਖਾਸ ਕਰਕੇ ਦੋਨੋਂ ਪੰਚਾਇਤਾਂ ਜਿਹੜੀਆਂ ਨੇ, ਪੱਤੀ ਤਲਵੰਡੀ ਰਾਮਾ ਤੇ ਪਿੰਡ ਕਠਿਆਲਾ ਦੀਆਂ, ਇਹਨਾਂ ਦਾ ਦੋਨਾਂ ਦਾ ਬਹੁਤ ਬਹੁਤ ਜ਼ਿਆਦਾ ਵਧੀਆ ਸਹਿਯੋਗ ਹੈ ਇਸ ਕੰਮ ਦੇ ਵਿੱਚ। ਇਹ ਹੈ ਸਾਡਾ ਆਪਣਾ ਘਰ ਨੀਲੇ ਗੇਟ ਵਾਲਾ, ਮੈਂ ਤੁਹਾਨੂੰ ਇਹ ਵੀ ਦਿਖਾ ਦੇਣਾ। ਜਿਹੜਾ ਨੀਲੇ ਗੇਟ ਵਾਲਾ ਇਹ ਮੇਰਾ ਆਪਣਾ ਘਰ ਆ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਬਾਕੀ ਇਹ ਜਿਹੜੀ ਸੱਜੇ ਹੱਥ ਜਿਹੜੀ ਆ ਦੁਕਾਨ ਹੈ ਸਾਡੇ, ਇਹ ਵਧੀਆ ਮਤਲਬ ਰੌਣਕ ਮੇਲੇ ਵਾਲਾ ਮਤਲਬ ਸਾਡਾ ਪਿੰਡ ਆ। ਤੇ ਇਹ ਸਾਹਮਣੇ ਜੀ ਦੁਕਾਨ, ਇੱਥੇ ਤੁਸੀਂ ਕੋਈ ਵੀ ਜ਼ਰੂਰਤੀ ਕਰਿਆਨੇ ਦਾ ਸਮਾਨ ਜਾਂ ਕੁਛ ਵੀ ਆ ਖਰੀਦ ਸਕਦੇ ਹੋ। ਇਹ ਵੀ ਸਾਡੇ ਪਿੰਡ ਦੀਆਂ ਗਲੀਆਂ ਔਰ ਇਹ ਸਾਹਮਣੇ ਪਿੰਡ ਦੇ ਸਾਡੇ ਘਰ। ਇਹ ਨਿੱਕਾ ਗੇਟ ਜਿਹੜਾ ਕਾਲਾ, ਇਹ ਵੀ ਸਾਡਾ ਆਪਣਾ ਆ। ਮਤਲਬ ਇਹਦੇ ਵਿੱਚ ਹਾਂ ਇਹ ਵੀ ਦੇਖ ਸਕਦੇ ਛੋਟੇ ਛੋਟੇ ਬੱਚੇ ਗਲੀਆਂ ਦੇ ਵਿੱਚ ਖੇਡਦੇ ਕਿੱਡੇ ਸੋਹਣੇ ਲੱਗਦੇ ਨੇ। ਤੇ ਗਲੀਆਂ ਵੀ ਬਹੁਤ ਸੋਹਣੀਆਂ, ਗਲੀਆਂ ਜਿਹੜੀਆਂ ਨਾਲੀਆਂ ਜਾਂ ਵਿਕਾਸ ਦਾ ਕੰਮ ਬਹੁਤ ਵਧੀਆ ਹੋਇਆ। ਤੇ ਇਹ ਵੀ ਇਸ ਸਾਈਡ ਵਾਲੀਆਂ ਗਲੀਆਂ ਵੀ ਪੱਕੀਆਂ ਨੇ। ਸਾਡੇ ਪਿੰਡ ਦੀਆਂ ਦੋਵੇਂ ਪੰਚਾਇਤਾਂ ਪੱਤੀ ਤਲਵੰਡੀ ਰਾਮਾ ਤੇ ਪਿੰਡ ਕਠਿਆਲਾ, ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਪਿੰਡ ਕਠਿਆਲਾ ਦੇ ਸਰਪੰਚ ਸਰਦਾਰ ਅੰਗਰੇਜ਼ ਸਿੰਘ ਤੇ ਪੱਤੀ ਤਲਵੰਡੀ ਰਾਮਾ ਦੇ ਸਰਪੰਚ ਮੇਰਾ ਵੱਡਾ ਵੀਰ ਸਰਦਾਰ ਰਮਨੀਤ ਸਿੰਘ, ਬਹੁਤ ਵਧੀਆ ਕੰਮ ਹੋਏ ਨੇ। ਗੁਰਦੁਆਰਾ ਸਾਹਿਬ ਇੱਕ ਹੋਰ ਬਾਬਾ ਜੀਵਨ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ।
ਇਹ ਸਾਡੇ ਪੰਜਾਬ ਦਾ ਇੱਕ ਹੋਰ ਰੰਗ, ਪੱਠਿਆਂ ਵਾਲਾ ਰੇਹੜਾ। ਤੇ ਇਹ ਹੈ ਜੀ ਸਾਡੇ ਪਿੰਡ ਦਾ ਪ੍ਰਾਇਮਰੀ ਸਕੂਲ। ਇਸ ਗੱਲੋਂ ਥੋੜ੍ਹਾ ਜਿਹਾ ਅਫਸੋਸ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਪਿੰਡ 'ਚ ਬਹੁਤ ਘੱਟ, ਸਿਰਫ ਪ੍ਰਾਇਮਰੀ ਸਕੂਲ ਆ, ਕੋਈ ਅਪਗ੍ਰੇਡ ਹੋਇਆ ਸਕੂਲ ਨਹੀਂ ਹੈ, ਕੋਈ ਸਰਕਾਰੀ ਸਹੂਲਤ ਜਿਸ ਤਰ੍ਹਾਂ ਕਿ ਮੈਡੀਕਲ ਦੀ ਕੋਈ ਹੋਸਪਿਟਲ, ਪੀ ਐਚ ਸੀ ਵਗੈਰਾ ਕੁਛ ਨਹੀਂ ਹੈ। ਅਤੇ ਇਹ ਹੈ ਜੀ ਪਿੰਡ ਦੀ ਕੀ ਸ ਇੱਕ ਕਿਸਾਨ ਦੀ ਮੋਟਰ, ਔਰ ਇਹ ਕਿਸਾਨੀ ਦਾ ਤੁਸੀਂ ਇੱਕ ਲੈਵਲ ਦੇਖ ਸਕਦੇ ਕਿ ਪਾਣੀ ਦੀ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਆ, ਇਹ ਸਮਰਸੀਬਲ ਇਹਨਾਂ ਨੇ ਕਰਵਾ ਰੱਖਿਆ ਅਤੇ ਵਧੀਆ ਮਾਲਕ ਦੀ ਕਿਰਪਾ ਸਾਡੇ ਪਿੰਡ 'ਤੇ ਕਿ ਪਾਣੀ ਦੀ ਬਹੁਤ ਵਧੀਆ ਵਾ, ਬਿਜਲੀ ਵੀ ਆਉਂਦੀ ਆ। ਹੁਣ ਅਸੀਂ ਖੇਤਾਂ ਦੇ ਵਿੱਚ ਆ, ਕੁਛ ਇੱਕ ਕਿਸਾਨਾਂ ਦੇ ਨਾਲ ਗੱਲ ਕਰਾਂਗੇ ਕਿ ਉਹਨਾਂ ਦੇ ਕੀ ਵਿਊ ਨੇ। ਹੁਣ ਕਿਸਾਨਾਂ ਦੇ ਨਾਲ ਆਪਾਂ ਗੱਲ ਕਰ ਰਹੇ ਹਾਂ, ਮੇਰੇ ਚਾ ਚਾਚਾ ਜੀ ਲੱਗਦੇ ਨੇ, ਇਹਨਾਂ ਦੇ ਨਾਲ ਕੁਛ ਗੱਲਾਂ ਬਾਤਾਂ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਵਾ ਕੁਝ ਜੋ ਪਰੇਸ਼ਾਨੀ ਹੈ ਜਾਂ ਕੀ ਆ, ਉਹ ਪੁੱਛਦੇ ਹਾਂ। ਤੁਸੀਂ ਦੇਖ ਰਹੇ ਹੋ ਕਿ ਅਸੀਂ ਕੁਝ ਗੱਲਾਂ ਬਾਤਾਂ ਕਰ ਰਹੇ ਹਾਂ ਆਪਣੇ ਚਾਚਾ ਜੀ ਦੇ ਨਾਲ, ਤੇ ਜਿਹੜੀਆਂ ਅਗਲੀ ਕਲਿੱਪ ਦੇ ਵਿੱਚ ਇਹ ਵੀਡੀਓ ਆਪਾਂ ਦਿਖਾ ਰਹੇ ਹਾਂ। ਇਸ ਗੱਲਾਂ ਬਾਤਾਂ ਕਰਨ ਦਾ ਮਕਸਦ ਹੈ ਕਿ ਆਪਣੇ ਲੋਕਾਂ, ਜਿੰਨਾ ਚਿਰ ਪੰਜਾਬ ਦੇ ਪਿੰਡ ਜਿਹੜੇ ਖੇਤੀਬਾੜੀ ਦੇ ਨਾਲ ਜੁੜੇ, ਤੇ ਜਿੰਨਾ ਚਿਰ ਖੇਤਾਂ ਦੇ ਵਿੱਚ ਜਾ ਕੇ ਗੱਲਾਂ ਬਾਤਾਂ ਨਹੀਂ ਹੁੰਦੀਆਂ ਤੇ ਉਨਾ ਚਿਰ ਮਜ਼ਾ ਜਿਹਾ ਜਿਹੜਾ ਨਾ ਨਹੀਂ ਬਣਦਾ ਉਹ ਗੱਲ ਦਾ। ਮੈਂ ਵੀ ਥੋੜ੍ਹੀ ਥੋੜ੍ਹੀ ਵਿੱਚ ਹਿੰਦੀ ਮਾਰਦਾ। ਪਹਿਲਾਂ ਮੇਰਾ ਇਰਾਦਾ ਇਹ ਵੀਡੀਓ ਹਿੰਦੀ ਦੇ ਵਿੱਚ ਬਣਾਉਣ ਦਾ ਸੀ, ਪਰ ਬਾਅਦ ਵਿੱਚ ਮੈਂ ਕਿਹਾ ਨਹੀਂ, ਇਹ ਪਿੰਡ ਦੀ ਵੀਡੀਓ ਪਿੰਡ ਦੇ ਵਿੱਚ ਜਿਹੜੀ ਆ ਪੰਜਾਬੀ ਦੇ ਵਿੱਚ ਬਣਾਉਂਦੇ ਆ, ਇਸ ਕਰਕੇ ਆਪਾਂ ਹਿੰਦੀ ਵਿੱਚ ਚਲਾਈ ਆ।
ਖੇਤੀ ਜੀ ਅਸੀਂ ਹੁਣ ਗੋਭੀ ਵੀ ਕਰਦੇ ਹਾਂ।
ਤੇ
ਗੋਭੀ ਦਾ ਸਾਡਾ ਜਿਹੜਾ ਪੱਲਾ ਪੂਰਾ ਨਹੀਂ ਸੀ ਹੋਇਆ। ਅਸੀਂ ਇੱਥੋਂ ਢਾਈ ਤਿੰਨ ਰੁਪਈਏ ਦੇ ਕੇ ਆਉਂਦੇ ਰਹੇ ਹਾਂ। ਉਹ ਇੱਥੇ ਸਾਡੇ ਘਰਾਂ 'ਚ ਆਣ ਕੇ ਹੋਰ ਬੰਦਿਆਂ ਨੂੰ ਵੀਹ ਰੁਪਈਏ ਦਿੰਦੇ ਸੀ ਜੀ।
जी, इनका कहना कि जो है इन्होंने फूल गोभी का भी बिजाई किया और उसका आसमान छूता हुआ रेट था। इनका बिक्री होता था दो रुपया पर प्रति किलो, और इनके घर में आके जो बिक्री करने आता था जो सब्जी वाला, वो बिक्री कर, कर रहा है बीस रुपया प्रति किलो।
हाँ।
तो बीच में जो अंतर है उसको कहीं ना कहीं ख़त्म करने की ज़रूरत है। तो आपसे बहुत अच्छा लगा, आपसे बात किया। अभी आगे चलिए, हमारे साथ बने रहिए। अभी आगे भी हम आपको गाँव की अलग अलग रंग दिखाते रहे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
अभी आपको हम दिखा रहे हैं पंजाब के खेतों की सैर, और उसमें साथ ही मेरा स्टूडेंट साथी जो बच्चा स्कूल में पढ़ाई भी करता है और आपके साथ में जो अपने जो बड़े बुजुर्ग हैं उनके साथ में खेतों में काम भी करवाता है। कौन सी क्लास में पढ़ते हुए और आपका नाम क्या है?
ਅਰਸ਼ਦੀਪ।
इनका नाम है अर्शदीप सिंह और वो टेंथ क्लास में पढ़ाई करते हैं। तो फ्यूचर आप क्या करना चाहते हैं? आर्मी में जाना चाहते हो? ये इनका भी वही सपना है, आम नॉर्मल जो बच्चे होते हैं कि आर्मी में कहीं जॉब लग जाए, बाकी वाहिगुरु करे इनकी सपने पूरे हो जाएं। ठीक है बेटा। ਇਹ ਹੈ ਜੀ ਸਾਡੇ ਪਿੰਡ ਦੀ ਗਰਾਊਂਡ, ਖੇਡ ਦਾ ਮੈਦਾਨ। ਤੇ ਖੇਡ ਦੇ ਮੈਦਾਨ ਦੇ ਵਿੱਚ ਪਿੰਡ ਦੇ ਨੌਜਵਾਨ ਵਾਲੀਬਾਲ ਦੀ ਗੇਮ ਲਾਉਂਦੇ ਹੋਏ। ਬੜਾ ਵਧੀਆ ਇੱਕ ਕੀ ਕਹਿੰਦੇ ਆ ਉਪਰਾਲਾ ਵਾ ਪਿੰਡ ਦੀ ਪੰਚਾਇਤ ਦਾ, ਪੰਜਾਬ ਦੀ ਸਰਕਾਰ ਦਾ, ਕਿ ਜਿੰਨਾ ਇੱਦਾਂ ਗਰਾਊਂਡ ਦਿੱਤੀ ਆ।
ਔਰ ਇਹ ਜੀ ਸਾਡੇ ਪਿੰਡ ਦਾ ਰਾਤ ਦਾ ਵਿਊ ਆ। ਇਹ ਸਟਰੀਟ ਲਾਈਟਾਂ ਜਿਹੜੀਆਂ ਨੇ, ਸਾਰੇ ਡੇਰਾ ਬਾਬਾ ਨਾਨਕ ਰੋਡ ਤੋਂ ਦੋ ਰਸਤੇ ਆਉਂਦੇ ਸਾਡੇ ਪਿੰਡ ਨੂੰ, ਤੇ ਦੋਨੋਂ ਰਸਤਿਆਂ ਤੇ ਹੀ ਜਿਹੜਾ ਵਾ ਸਟਰੀਟ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇਹ ਬੜਾ ਵਧੀਆ ਇੱਕ ਕਹਿ ਸਕਦੇ ਇਹਨੂੰ ਕਿ ਅਲੱਗ ਪਹਿਚਾਣ ਦਿੱਤੀ ਇਹਨੇ ਲਾਗੇ ਲਾਗੇ ਦੇ ਪਿੰਡਾਂ ਦੇ ਵਿੱਚ ਸਾਡੇ ਪਿੰਡ ਨੂੰ, ਕਿ ਇਸ ਤਰ੍ਹਾਂ ਲਾਈਟਾਂ ਵਗੈਰਾ ਪਿੰਡਾਂ ਦੇ, ਸਾਡਾ ਬੈਕਵਰਡ ਪਿੰਡ ਨੇ ਸਾਡੇ ਬਾਰਡਰ ਏਰੀਏ ਦੇ, ਤੇ ਪਹਿਲੀ ਵਾਰ ਉੱਥੇ ਜਿਹੜਾ ਵਾ ਇਸ ਤਰ੍ਹਾਂ ਦਾ ਟੂਰ ਡਿਵੈਲਪਮੈਂਟ ਹੋਈ ਆ। ਤੇ ਇਹ ਸਾਡੇ ਪਿੰਡ ਦਾ ਅੱਡਾ ਤਲਵੰਡੀ ਰਾਮਾ ਦਾ, ਇੱਥੇ ਆ ਕੇ ਲੱਗਦਾ ਕਿ ਅੰਮ੍ਰਿਤਸਰ ਦੇ ਮਾਲ ਮੂਲ ਕੀ ਇਹਦੇ ਸਾਈਡ 'ਤੇ ਰਹਿ ਜਾਂਦੇ। ਜੇ ਜੋ ਮਜ਼ਾ ਇੱਥੇ ਆਉਂਦਾ ਨਾ, ਉਹ ਅੰਮ੍ਰਿਤਸਰ ਅੰਮ੍ਰਿਤਸਰ ਨਹੀਂ ਜਾ ਕੇ ਆਉਂਦਾ। ਤੇ ਵਧੀਆ ਗੱਲਾਂ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਰਹੇ ਹਾਂ ਅੱਜ ਇਸ ਵਲੋਗ ਦੇ ਵਿੱਚ ਜਾਂ ਇਸ ਵੀਡੀਓ ਦੇ ਵਿੱਚ। ਪਿੰਡ ਦਾ ਟੂਰ ਤੁਹਾਨੂੰ ਕਰਵਾ ਰਹੇ ਹਾਂ। ਇਹ ਤੁਸੀਂ ਮਠਿਆਈ ਦੀ ਦੁਕਾਨਾਂ, ਇਹ ਮੈਨੂੰ ਲੱਗਦਾ ਥੋੜ੍ਹਾ ਲੇਟ ਹੋ ਗਿਆ ਨਾ, ਦੁਕਾਨਾਂ ਦੁਕਾਨਾਂ ਬੰਦ ਹੋ ਗਈਆਂ ਹੁਣ। ਦੁਕਾਨਾਂ। ਤੇ ਇਹ ਫਿਰ ਜਿਹੜਾ ਦੂਸਰਾ ਰੋਸ ਰਸਤਾ ਵਾ ਸਾਡੇ ਪਿੰਡ ਤੋਂ ਤਲਵੰਡੀ ਰਾਮਾ ਦੇ ਰਸਤੇ ਜਾਈਏ ਆ ਕੇ, ਇਹ ਸਾਡੇ ਡਾਕਟਰ ਸਾਹਿਬ ਦੀ ਦੁਕਾਨ ਹੈ, ਕਲੀਨਿਕ, ਦੁਕਾਨ ਨਹੀਂ ਕਲੀਨਿਕ। ਤੇ ਇਹ ਦੂਸਰਾ ਰਸਤਾ ਵਾਇਆ ਤਲਵੰਡੀ ਰਾਮਾ ਤੋਂ ਤੇ ਸਾਡੇ ਪਿੰਡ ਨੂੰ ਵੀ ਰਸਤਾ ਜਾਂਦਾ। ਦੂਰੋਂ ਚਮਕਾ ਮਾਰਦਾ ਸਾਡਾ ਪਿੰਡ, ਵੇਖ ਲਓ, ਵਾਹ ਚਮਕਾ। ਰਾਤ ਦਾ ਵਿਊ ਮੇਰਾ ਵਿਖਾਉਣ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਰਾਤ ਨੂੰ ਜਾਂਦੇ ਤਾਂ ਰਾਤ ਨੂੰ ਸਾਡਾ ਪਿੰਡ ਕਿਵੇਂ ਲੱਗਦਾ। ਤੇ ਇਹ ਐਂਟਰੀ 'ਤੇ ਲੱਗਿਆ ਹੋਇਆ ਬੋਰਡ, ਤੇ ਇਹ ਕੁਰਸੀਆਂ ਬੈਠਣ ਵਾਲੀਆਂ। ਤੇ ਇਹ ਹੈ ਜੀ ਸਾਡੇ ਪਿੰਡ ਦਾ ਅਸਲੀ ਰੰਗ। ਮੈਂ ਵੀ ਐਡਾ ਕੀ ਜਦੋਂ ਦਾ ਟਰੈਕਟਰ ਚਲਾਉਂਦਾ ਸੀ ਨਾ, ਇਹ ਬੜਾ ਵਧੀਆ ਰੰਗ ਆ ਸਾਡੇ ਪਿੰਡ ਪੰਜਾਬ ਦਾ ਕਿ ਵੇਖਦੇ ਵੇਖਦੇ ਹੀ ਸਿੱਖ ਸੁੱਖ ਜਾਈਦਾ ਟਰੈਕਟਰ ਟਰੂਕਟਰ 'ਤੇ। ਮੈਂ ਵੀ ਮੈਨੂੰ ਲੱਗਦਾ ਕਿ ਮੈਂ ਸੀਟ ਵਿੱਚ ਦਿਖਾਈ ਵੀ ਨਹੀਂ ਦਿੰਦਾ ਜਦੋਂ ਦਾ ਸ ਟਰੈਕਟਰ ਸਿੱਖਿਆ। ਅਤੇ ਮੈਨੂੰ ਆਪਣੀ ਯਾਦ ਆ ਗਈ, ਇਸ ਕਰਕੇ ਇਹਦਾ ਮੈਂ ਸਕਰੀਨ ਵਿੱਚ ਲਿਆ ਵਾ ਵੀਡੀਓ। ਅਤੇ ਇਹ ਆ ਗਏ ਜੀ ਬਾਬਾ ਜੀ ਸਾਡੇ, ਬਾਬਾ ਗੁਰਨਾਮ ਸਿੰਘ ਜੀ। ਇਹਨਾਂ ਦੀ ਜੀਪ ਜਿਹੜੀ ਹੈ ਗੁਰਦੁਆਰਾ ਥੜਾ ਸਾਹਿਬ ਦੀ, ਅਤੇ ਬਹੁਤ ਵਧੀਆ ਬਾਬਾ ਜੀ ਸੇਵਾਦਾਰ, ਅਤੇ ਫਤਿਹ ਬੁਲਾ ਕੇ ਗਏ ਨੇ ਸਾਨੂੰ, ਤਾਂ ਅਸੀਂ ਉਹਨਾਂ ਨੂੰ, ਕਿਉਂਕਿ ਸਾਡਾ ਫਰਜ਼ ਬਣਦਾ ਅਸੀਂ ਬੁਲਾਈਏ ਉਹਨਾਂ ਨੂੰ। ਅਤੇ ਬਾਬਾ ਜੀ ਗੁਰਦੁਆਰਾ ਸਾਹਿਬ ਚਲੇ ਗਏ ਨੇ। ਅਤੇ ਹੋਰ ਵੇਖਦੇ ਹਾਂ ਕੌਣ ਆਉਂਦਾ। ਆਹ ਆ ਗਿਆ ਜੱਗੀ। ਜੱਗੀ ਆਉਂਦਾ ਰੋਟਾਵੇਟਰ ਪਾ ਕੇ, ਅਤੇ ਇਹ ਵੀ ਗਾੜੀਓਂ ਹੱਥ ਖੜ੍ਹਾ ਕਰ ਗਿਆ। ਰੋਟਾਵੇਟਰ ਪਤਾ ਨਹੀਂ ਕਿਹਦਾ ਲਾਇਆ ਪਾ ਕੇ, ਮੈਨੂੰ ਲੱਗਦਾ ਕਿਸੇ ਦੀ ਕਣਕ ਤਾਂ ਨਹੀਂ ਵਾਹਿਆ ਏ। ਚਲੋ ਮਜ਼ਾਕ ਕਰਦਾ ਸੀ ਭਾਈ। ਅਤੇ ਇਹ ਮਤਲਬ ਇਹ ਵੀਡੀਓ ਵਿਖਾਉਣ ਦਾ ਜਾਂ ਛੋਟੀ ਛੋਟੀ ਕਲਿੱਪਾਂ ਵਿਖਾਉਣ ਦਾ ਮਤਲਬ, ਜਿਹੜੇ ਮੇਰੇ ਵੀਰ ਪੰਜਾਬ ਤੋਂ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ, ਸਾਡੇ ਪਿੰਡ ਦੇ ਬਹੁਤ ਸਾਰੇ ਵੀਰ ਨੇ, ਅਤੇ ਜੇ ਉਹ ਵੇਖਣਗੇ ਤਾਂ ਉਹਨਾਂ ਨੂੰ ਮਤਲਬ ਲੱਗੂਗਾ ਪਿੰਡ ਦੇ ਵਿੱਚ ਖੁਦ ਪਹੁੰਚਣ ਵਾਲੀ ਫੀਲ ਹੋ ਜਾਂਦੀ ਨਾ ਇੱਦਾਂ ਦੀ ਕਲਿੱਪਾਂ ਦੇਖ ਕੇ, ਛੋਟੀ ਛੋਟੀਆਂ ਚੀਜ਼ਾਂ।